ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦਾ ਪਤਨ ਕਦੋਂ ਸ਼ੁਰੂ ਹੋਇਆ। ਆਪਾਂ ਜਾਣਦੇ ਹਾਂ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਨੇ ਭਾਜਪਾ ਨਾਲ ਮਿਲ ਕੇ ਪੰਜਾਬ ਸਰਕਾਰ ਬਣਾਈ ਅਤੇ ਸੱਤਾ ਮਾਣੀ, ਸੱਤਾ ਦਾ ਸੁੱਖ ਭੋਗਿਆ। ਪਰ ਦੋ ਹਜ਼ਾਰ ਪੰਦਰਾਂ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇ ਬੇਅਦਬੀ ਦਾ ਜੋ ਮਸਲਾ ਸੀਗਾ, ਉਹ ਇਹਨਾਂ ਦੇ ਭਾਰੂ ਪਿਆ। ਸੌਦਾ ਸਾਹਿਬ ਨਾਲ ਜੋ ਨੇੜਤਾ ਸੀ ਅਕਾਲੀ ਦਲ ਦੀ, ਉਹ ਵੀ ਇਹਨਾਂ ਵਾਸਤੇ ਨੁਕਸਾਨਦੇਹ ਸਾਬਤ ਹੋਈ। ਅਤੇ ਉਸ ਤੋਂ ਬਾਅਦ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਹੁਰਮਤੀ ਦੇ, ਬੇਅਦਬੀ ਦੇ ਜ਼ਿੰਮੇਵਾਰ ਲੋਕ ਸਨ, ਉਹਨਾਂ ਨੂੰ ਇਹਨਾਂ ਦੀ ਸਰਕਾਰ ਸਜ਼ਾਵਾਂ ਨਹੀਂ ਦਵਾ ਸਕੀ। ਸਗੋਂ ਇਸ ਦੇ ਉਲਟ ਡੇਰੇ ਦੀ ਹਮਾਇਤ ਕਰਦੇ ਆ ਇਹਨਾਂ ਨੇ ਦੋ ਜੋ ਸੰਗਤ ਉੱਥੇ ਵਿਰੋਧ ਕਰ ਰਹੀ ਸੀ ਬਰਗਾੜੀ, ਦੋ ਸਿੰਘਾਂ ਤੇ ਉਸ ਦੀ ਫਾਇਰਿੰਗ ਹੋਈ ਤਾਂ ਦੋ ਸਿੰਘ ਸ਼ਹੀਦ ਹੋ ਗਏ। ਉਹਦੇ ਵਿੱਚ ਪੂਰੀ ਕੌਮ ਦੇ ਵਿੱਚ ਜੋ ਸੀਗੀ ਰੋਸ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਉਹ ਫੈਲ ਗਿਆ। ਤੇ ਉਸ ਤੋਂ ਬਾਅਦ ਇਹ ਗਲਤੀਆਂ ਕਰਦੇ ਆਏ, ਗਲਤੀਆਂ ਸੁਧਾਰਨ ਦੀ ਜਗ੍ਹਾ ਤੇ, ਕਿਉਂਕਿ ਤੁਸੀਂ ਦੇਖੋ ਜਿੰਨਾ ਨੁਕਸਾਨ ਦਾ ਪੰਥ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਪਰ ਉਹਨਾਂ ਨੂੰ ਫਖਰੇ ਕੌਮ ਦਾ ਅਵਾਰਡ ਮਿਲਿਆ, ਜੋ ਹਾਲ ਹੀ ਵਿੱਚ ਉਹ ਅਵਾਰਡ ਉਹਨਾਂ ਨੇ ਮਰਨ ਉਪਰੰਤ ਵਾਪਸ ਹੋਇਆ। ਲੋਕਾਂ ਨੂੰ ਮਰਨ ਤੋਂ ਬਾਅਦ ਅਵਾਰਡ ਮਿਲਦੇ ਹੁੰਦੇ ਨੇ। ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ, ਜੋ ਸਾਬਕਾ ਪ੍ਰਧਾਨ ਸੀ, ਸਾਬਕਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਫਖਰੇ ਕੌਮ ਜੋ ਸੀਗਾ, ਉਹ ਅਵਾਰਡ ਸੰਗਤਾਂ ਦੇ ਰੋਸ ਕਰਕੇ ਵਾਪਸ ਲੈਣਾ ਪਿਆ। ਇਸ ਤੋਂ ਇਲਾਵਾ ਨਸ਼ਾ ਮਾਫੀਆ ਇਹਨਾਂ ਰਾਜ ਵਿੱਚ ਬਹੁਤ ਉੱਭਰਿਆ। ਆਪਾਂ ਨੂੰ ਪਤਾ ਵੀ ਮਜੀਠੀਆ ਦਾ ਨਾਮ ਵਿੱਚ ਬੋਲਦਾ ਸੀਗਾ, ਹੁਣ ਤੱਕ ਉਹਦੇ ਕੇਸ ਚੱਲਦੇ ਨੇਗੇ। ਨਸ਼ਾ ਵੀ ਪੂਰਾ ਸੀਗਾ, ਬੇਰੁਜ਼ਗਾਰੀ ਵਧੀ ਤੇ ਸਰਕਾਰ ਦੇ ਅੰਤਲੇ ਸਾਲਾਂ ਵਿੱਚ ਪੰਦਰਾਂ, ਸੋਲਾਂ, ਸੋਲਾਂ, ਸਤਾਰਾਂ ਵਿੱਚ ਤੇ ਲੋਕਾਂ ਨੇ ਕਾਫੀ ਇਹਨਾਂ ਤੋਂ ਮੋਹ ਭੰਗ ਹੋ ਗਿਆ ਤੇ ਪੰਥ ਵਿੱਚ ਕਾਫੀ ਰੋਸ ਸੀਗਾ। ਤੇ ਸਭ ਤੋਂ ਵੱਧ ਰੋਸ ਇਸ ਟਾਈਮ ਹੈ, ਕਿਉਂਕਿ ਇਹਨਾਂ ਨੇ ਜੋ ਦੋ ਦਸੰਬਰ ਦਾ ਹੁਕਮਨਾਮਾ ਸੀਗਾ ਉਹ ਫੋਲੋ ਨਹੀਂ ਕੀਤਾ। ਤੁਸੀਂ ਦੇਖੋ, ਸਿਤਮ ਦੀ ਗੱਲ ਤਾਂ ਇਹ ਹੈ, ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਨੇ, ਇਹਨਾਂ ਦੇ ਦੋਸ਼ੀਆਂ ਨੇ, ਸ਼੍ਰੋਮਣੀ ਅਕਾਲੀ ਦਲ ਦੇ ਚਾਹੇ ਪ੍ਰਧਾਨ ਸੁਖਬੀਰ ਬਾਦਲ ਹੋਵੇ, ਚਾਹੇ ਇਹਦੇ ਮੰਤਰੀ ਹੋਣ, ਇਹਨਾਂ ਨੇ ਆਪਣੀਆਂ ਗਲਤੀਆਂ ਮੰਨੀਆਂ ਦੋ ਦਸੰਬਰ ਨੂੰ, ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ, ਅਤੇ ਸਜ਼ਾ ਲਵਾਈ। ਪਰ ਉਸ ਤੋਂ ਬਾਅਦ ਫਿਰ ਇਹ ਜਨਤਕ ਤੌਰ ਤੇ ਕਹਿਣ ਲੱਗ ਗਏ ਕਿ ਅਸੀਂ ਕੋਈ ਗਲਤੀ ਨਹੀਂ ਕੀਤੀ। ਸੋ ਇਸ ਤਰ੍ਹਾਂ ਪਤਨ ਹੁੰਦਾ ਹੁੰਦਾ ਹੁਣ ਸਭ ਤੋਂ ਸਿਖਰ ਤੇ ਮਤਲਬ ਪਤਨ ਹੋ ਰਿਹਾ, ਪਤਨ ਹੋ ਚੁੱਕਾ ਮੈਂ ਕਹਿੰਦਾ, ਕਿਉਂਕਿ ਇਹਨਾਂ ਨੇ ਜੋ ਹੁਣ ਹਾਲ ਹੀ ਵਿੱਚ ਪਹਿਲਾਂ ਭਾਈ ਹਰਪ੍ਰੀਤ ਸਿੰਘ ਨੂੰ ਸੇਵਾ ਤੋਂ ਲਾਂਭੇ ਕਰਤਾ, ਜਥੇਦਾਰ ਹਰਪ੍ਰੀਤ ਸਿੰਘ ਨੂੰ, ਉਸ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਜਥੇਦਾਰ ਜੀ ਨੂੰ ਸੇਵਾ ਤੋਂ ਲਾਂਭੇ ਕਰਤਾ ਤੇ ਭਾਈ ਸੁਲਤਾਨ ਸਿੰਘ ਗਿਆਨੀ ਜੀ ਉਹਨਾਂ ਨੂੰ ਜਥੇਦਾਰ ਨੂੰ ਸੇਵਾ ਤੋਂ ਲਾਂਭੇ ਕਰਤਾ ਸ਼੍ਰੋਮਣੀ ਕਮੇਟੀ ਨੇ, ਖਾਸ ਤੌਰ ਤੇ ਅਕਾਲੀ ਦਲ ਨੇ। ਸੋ ਹੁਣ ਇਹਨਾਂ ਕੋਲ ਅਜੇ ਵੀ ਇਹਨਾਂ ਨੂੰ ਇਹ ਗਲਤੀਆਂ ਦਾ ਕੋਈ ਅਹਿਸਾਸ ਨਹੀਂ ਹੈ ਤੇ ਅਜੇ ਵੀ ਇਹ ਆਪਣੀ ਗਲਤੀਆਂ ਨਹੀਂ ਸੁਧਾਰਨਾ ਚਾਹੁੰਦੇ ਤੇ ਹਰ ਜਿਵੇਂ ਵੀ ਟਾਈਮ ਲੰਘਦਾ ਜਾਂਦਾ ਹੈ, ਗਲਤੀ ਤੇ ਗਲਤੀ ਕਰ ਰਹੇ ਨੇ ਅਤੇ ਸਿੱਖ ਕੌਮ ਵਿੱਚ ਇਹਦਾ ਭਾਰੀ ਰੋਸ ਹੈ, ਕਿਉਂਕਿ ਜਿਹੜਾ ਨੇ ਜਿਹੜੀ ਪਾਰਟੀ ਨੇ ਜਥੇਦਾਰਾਂ ਦਾ ਹੁਕਮ ਦੀ ਉਲੰਘਣਾ ਕੀਤੀ, ਅਵਗਿਆ ਕੀਤੀ ਅਤੇ ਸਜ਼ਾ ਸੁਣਾਉਣ ਵਾਲੇ ਜਥੇਦਾਰਾਂ ਨੂੰ ਸੇਵਾ ਤੋਂ ਲਾਂਭੇ ਕਰਤਾ, ਤਾਂ ਹੁਣ ਪੂਰੀ ਤਰ੍ਹਾਂ ਜੋ ਸਿੱਖ ਪੰਥ ਹੈ, ਸਿੱਖ ਕੌਮ ਹੈ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਖਾਸ ਤੌਰ ਤੇ ਬਿਲਕੁਲ ਉਹ ਪਰੇ ਹੋ ਗਈ ਹੈ ਤੇ ਪੂਰੀ ਤਰ੍ਹਾਂ ਫੁੱਟ ਪੈ ਚੁੱਕੀ ਹੈ। ਤੇ ਭਰਤੀ ਹੋਈ ਸੀਗੀ, ਉਹ ਵੀ ਅਕਾਲ ਤਖਤ ਦੇ ਹੁਕਮਾਂ ਤੋਂ ਬਾਹਰ ਹੋ ਕੇ ਭਰਤੀ ਕੀਤੀ ਗਈ। ਸੋ ਬਹੁਤ ਹੀ ਅਕਾਲੀ ਦਲ ਵਾਸਤੇ ਅਜੇ ਵੀ ਸੋਚਣ ਦਾ ਮੌਕਾ ਹੈ ਤੇ ਉਹ ਆਪਣੀਆਂ ਗਲਤੀਆਂ ਦਾ ਸੁਧਾਰ ਲਵੇ ਅਤੇ ਸਿੱਖ ਪੰਥ ਤੋਂ ਖੁੱਲ੍ਹੇਆਮ ਮਾਫੀ ਮੰਗੇ। ਤੇ ਇਹਨਾਂ ਨੇ ਜੋ ਵੀ ਇਹਨਾਂ ਨੇ ਆਪਣੇ ਗੁਨਾਹ ਕੀਤੇ ਸਨ, ਗਲਤੀਆਂ ਕੀਤੇ ਸਨ, ਬੱਜਰ ਗਲਤੀਆਂ, ਗਲਤੀਆਂ ਨਹੀਂ ਸਨ, ਉਹ ਤਾਂ ਗੁਨਾਹ ਸਨ, ਤੇ ਉਹਨਾਂ ਦੀ ਸਜ਼ਾ ਇਹਨਾਂ ਨੇ ਭੁਗਤੀ ਤਾਂ ਹੈ, ਪਰ ਫਾਰਮੈਲਿਟੀ ਪੂਰੀ ਕੀਤੀ ਹੈ। ਤੇ ਮੈਨੂੰ ਲੱਗਦਾ ਵੀ ਹੁਣ ਵੀ ਜੇਕਰ ਇਹ ਇਹਨਾਂ ਵਿੱਚੋਂ ਕੋਈ ਸੁਹਿਰਦ ਲੋਕ ਹੋਣ ਤਾਂ ਉਹ ਇਹ ਆਪਣਾ ਚਿੰਤਨ ਕਰਨ ਵੀ ਐਡਾ ਵੱਡਾ ਅਕਾਲੀ ਦਲ ਹੁੰਦਾ ਸੀਗਾ ਪਾਰਟੀ, ਅਸੀਂ ਇਹਨਾਂ ਨੂੰ ਵੀ ਨਿਘਾਰ ਲਿਆਤਾ, ਕਿੱਦਾਂ ਅਸੀਂ ਇਹਨਾਂ ਨੂੰ ਤੇ ਫਰਕ ਪਾਇਆ ਬਹੁਤ ਜ਼ਿਆਦਾ ਅਕਾਲੀ ਦਲ ਵਿੱਚ, ਯਾਨੀ ਕਮਜ਼ੋਰੀਆਂ ਲਿਆਤੀਆਂ ਇਹਨਾਂ ਦੀ ਲੀਡਰਸ਼ਿਪ ਨੇ। ਤੇ ਜਿਹੜੇ ਜ਼ਿੰਮੇਵਾਰ ਸੀਗੇ ਪੁਲਿਸ ਵਾਲੇ, ਸੈਣੀ ਵਰਗੇ, ਲੋਕਾਂ ਨੂੰ, ਮੁੰਡਿਆਂ ਨੂੰ ਗਲਤ ਝੂਠੇ ਪੁਲਿਸ ਮੁਕਾਬਲੇ 'ਚ ਮਾਰਨ ਵਾਲਿਆਂ ਨੂੰ, ਉਹਨਾਂ ਨੂੰ ਐਸਐਸਪੀ ਲਗਾਇਆ, ਉਹਨਾਂ ਨੂੰ ਤਰੱਕੀਆਂ ਦਿੱਤੀਆਂ ਅਤੇ ਇਸ ਕਰਕੇ ਲੋਕਾਂ ਵਿੱਚ, ਖਾਸ ਤੌਰ ਤੇ ਸਿੱਖ ਭਾਈਚਾਰੇ ਵਿੱਚ ਇਹਨਾਂ ਵਿਰੁੱਧ ਬਹੁਤ ਰੋਸ ਹੈ ਤੇ ਅਜੇ ਵੀ ਇਹਨਾਂ ਨੂੰ ਸਿਰ ਜੋੜ ਕੇ ਬੈਠਣ ਦੀ ਲੋੜ ਹੈ। ਹੋ ਸਕਦਾ ਹੈ ਕਿ ਸਿੱਖ ਪੰਥ ਇਹਨਾਂ ਨੂੰ ਮਾਫ ਕਰ ਦੇਵੇ। ਧੰਨਵਾਦ ਜੀ।